ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ, ਆਯੁਰਵੈਦ ਦੇ ਹਿਸਾਬ ਨਾਲ ਗੁਣਾਂ ਬਾਰੇ ਰੁੱਖਾਂ ਦੀ ਚਰਚਾ ਕਰਦੇ ਆਉਂਦੇ ਹਾਂ। ਡਾਕਟਰ ਸਾਹਿਬ ਸਾਡੇ ਨਾਲ ਆ। ਇੱਕ ਵਾਰ ਫਿਰ ਤੋਂ ਡਾਕਟਰ ਸਾਹਿਬ ਦਾ ਸਵਾਗਤ ਕਰਾਂਗੇ। ਡਾਕਟਰ ਸਾਹਿਬ, ਇੱਕ ਵਾਰ ਫਿਰ ਤੋਂ ਸਵਾਗਤ, ਜਿਹੜੇ ਆਪਾਂ ਪ੍ਰੋਗਰਾਮ ਕਰ ਰਹੇ ਹਾਂ ਜੀ your health and herbs ਕਰਕੇ।
Thank you sir.
ਹਾਂਜੀ, ਤੇ ਅੱਜ ਜਿਹੜੀ ਚਰਚਾ ਆਪਾਂ ਕਰਾਂਗੇ, ਰਹੂੜਾ ਇੱਕ ਦਰਖਤ ਆ, ਉਹਦੇ ਬਾਰੇ ਚਰਚਾ ਕਰਾਂਗੇ।
Thank you.
Tecomella undulata ਦਾ Scientific Name ਆ ਤੇ ਰਾਜਸਥਾਨ ਦਾ ਇਹ ਸਟੇਟ ਫੁੱਲ ਆ। ਜਿਵੇਂ ਰਾਜਸਥਾਨ ਦਾ ਜਿਹੜਾ ਸਟੇਟ ਰੁੱਖ ਆ ਉਹ ਜੰਡ ਆ, ਖਿਜੜੀ ਬੋਲਦੇ ਉੱਥੇ। ਤਾਂ ਉੱਨੀ ਇੱਕੀ ਅਕਤੂਬਰ ਉੱਨੀ ਸੌ ਤਿਰਾਸੀ ਵਿੱਚ ਇਹਨੂੰ ਡਿਕਲੇਅਰ ਕੀਤਾ ਸਟੇਟ ਫਲਾਵਰ ਰਾਜਸਥਾਨ ਦਾ। ਤਾਂ ਇਹਨੂੰ ਮਾਰਵਾੜੀ ਟੀਕ ਵੀ ਬੋਲ ਦਿੰਦੇ ਆ। ਤੇ ਇਹਦੇ ਤਿੰਨ ਤਰ੍ਹਾਂ ਦੇ ਫੁੱਲ ਸਾਨੂੰ ਮਿਲਦੇ, ਤਿੰਨ ਰੰਗਾਂ ਦੇ, ਲਾਲ, ਸੰਤਰੀ ਤੇ ਪੀਲੇ। ਇਹ ਸਾਨੂੰ ਮਤਲਬ ਥੋੜ੍ਹਾ ਟਾਈਮ ਪਹਿਲਾਂ, ਹੁਣ ਵੀ ਕੁਛ ਹੋ ਸਕਦੇ ਆ, ਪਰ ਥੋੜ੍ਹਾ ਟਾਈਮ ਪਹਿਲਾਂ ਤਾਂ ਕਾਫੀ ਰਾਜਸਥਾਨ ਦਾ ਇਲਾਕਾ ਸੀਗਾ ਉਹ ਪੂਰਾ ਇਹਨਾਂ ਦੇ ਫੁੱਲਾਂ ਨਾਲ ਖਿੰਡਿਆ ਹੋਇਆ ਸੀ, ਕਿਉਂਕਿ ਜਿਹੜੇ ਜਿਹੜੇ ਇਹਦੇ ਇਹਦੇ ਵਿੰਗਡ ਸੀਡ ਹੁੰਦੇ ਆ, ਮਤਲਬ ਉੱਡਣ ਵਾਲੇ ਸੀਡ ਹੁੰਦੇ ਆ, ਉਹ ਜੰਗਲੀ ਰੂਪ ਵਿੱਚ ਜਦੋਂ ਫਲੀਆਂ ਪੱਕਦੀਆਂ ਉੱਥੋਂ ਮਤਲਬ ਨਿਕਲਦੇ ਆ, ਉੱਡ ਕੇ ਜਗ੍ਹਾ ਜਿੱਥੇ ਸੂਟੇਬਲ ਉਹਨੂੰ ਟਾਈਮ ਮਿਲਦਾ ਹੈਗਾ ਜਗ੍ਹਾ, ਉੱਥੇ ਜਾ ਕੇ ਉੱਗਦੇ ਆ, ਉਹ ਨੈਚੁਰਲ ਸਾਡੇ ਪਾਏ ਜਾਂਦੇ ਆ। ਪਰ ਸਾਡੇ ਜਿਹੜੇ ਪੰਜਾਬ ਦੀ ਸਥਿਤੀ ਇਹ ਹੈਗੀ ਆ ਵੀ ਸਾਡਾ ਇੱਕ ਪਿੰਡ ਹੈਗਾ ਰਹੂੜਿਆਂ ਵਾਲੀ, ਅਸੀਂ ਇਹਦਾ ਸਰਵੇ ਕਰਾਇਆ ਥੱਲੇ ਵੀ ਰਹੂੜਿਆਂ ਵਾਲੀ ਪਿੰਡ ਰਹੂੜੇ ਦੇ ਨਾਂ 'ਤੇ ਪਿਆ, ਪਰ ਇਸ ਸਮੇਂ ਇੱਕ ਵੀ ਰਹੂੜਾ ਸਾਡੇ ਉੱਥੇ ਮੌਜੂਦ ਨਹੀਂ ਹੈਗਾ। ਅਤੇ ਇਹ ਗਰਾਊਂਡ ਰਿਪੋਰਟ ਹੈਗੀ। ਅਤੇ ਬਾਕੀ ਸਾਡੇ ਪੰਜਾਬ ਦੇ ਵਿੱਚੋਂ ਇਹ ਕਹਿਣਾ ਇਹ ਕਹਿ ਸਕਦੇ ਹਾਂ, ਕਿਉਂਕਿ ਮਾਲਵੇ 'ਚ ਹੁੰਦਾ, ਕਿਉਂਕਿ ਡਰਾਈ ਇਲਾਕਿਆਂ 'ਚ ਰੁੱਖ ਹੈਗਾ। ਅਸੀਂ ਆਲਮੋਸਟ ਸਾਰਾ ਮਾਲਵਾ ਕਵਰ, ਸਾਨੂੰ ਕੋਈ ਰੁੱਖ ਰੂੜੇ ਦਾ ਵੱਡੇ ਲੈਵਲ ਦਾ ਕੋਈ ਦਿਖਿਆ ਨਹੀਂ ਹੈਗਾ। ਟਾਵੇਂ ਟਿੱਲੇ ਰੁੱਖ ਕਿਤੇ ਪੁਰਾਣੇ ਡੇਰਿਆਂ 'ਚ ਖੜ੍ਹਿਆ ਮਾੜਾ ਮੋਟਾ, ਮਤਲਬ ਐਕਸਟੈਂਟ ਹੋ ਚੁੱਕਿਆ ਬਿਲਕੁਲ। ਅਤੇ ਸਾਡੀ ਜਿਹੜੀ ਸੰਸਥਾ ਇਹਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਹੁਣ ਅਸੀਂ ਇਸ ਮੁੱਦੇ 'ਤੇ ਆਵਾਂਗੇ ਜਿਹੜਾ ਸਾਡਾ your health and herbs ਕਰਕੇ ਇਹਦਾ ਟੋਪਿਕ ਹੈਗਾ। ਡਾਕਟਰ ਸਾਹਿਬ ਨਾਲ ਚਰਚਾ ਕਰਾਂਗੇ ਇਸ ਰੁੱਖ ਬਾਰੇ, ਇਹਦੇ ਧਾਰਮਿਕ ਮਹੱਤਤਾ ਕੀ ਹੈ, ਇਹਦੀ ਇਹਦੀ ਆਯੁਰਵੈਦਿਕ ਗੁਣ ਕੀ ਹੈ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਇਹਦਾ ਧਾਰਮਿਕ ਮਹੱਤਤਾ ਕੀ ਹੈ ਇਹਦੀ ਰੁੱਖ ਦੀ, ਇਹਦੇ ਬਾਰੇ ਚਰਚਾ ਕਰਾਂਗੇ ਆਪਾਂ ਜੀ।
ਜੀ ਡਾਕਟਰ ਸਾਹਿਬ, ਰੋ ਰੋਹਿੜਾ ਰੋਹਿਤਕ ਨਾਂ ਦਾ ਜਿਹੜਾ ਵ੍ਰਿਕਸ਼ ਹੈਗਾ ਜੀ, ਇਹ ਮੱਧਮ ਆਕਾਰ ਦਾ ਵ੍ਰਿਕਸ਼ ਹੁੰਦਾ ਜੀ।
ਠੀਕ ਹੈ ਜੀ।
ਤੇ ਇਸ ਨੂੰ ਅਸੀਂ ਦਾੜਿਮ ਪੁਸ਼ਪ ਵੀ ਕਹਿੰਦੇ ਆ।
ਠੀਕ ਹੈ ਜੀ।
ਦਾੜਿਮ ਦਾ ਮਤਲਬ ਅਨਾਰ।
ਹਾਂਜੀ।
ਯਾਨੀ ਕਿ ਇਹਦੇ ਫੁੱਲ ਜਿਹੜੇ ਆ ਅਨਾਰ ਵਰਗੇ, ਅਨਾਰ ਦੇ ਫੁੱਲਾਂ ਵਰਗੇ ਹੁੰਦੇ ਆ ਜੀ।
ਬਿਲਕੁਲ ਸਰ।
ਇਹ ਬਹੁਤ ਮਾਤਰਾ 'ਚ ਸਾਡੇ ਕਿਤੇ ਹੁੰਦਾ ਸੀਗਾ, ਸਾਡੇ ਆਯੁਰਵੇਦ 'ਚ ਇਹਦਾ ਬਹੁਤ ਜ਼ਿਆਦਾ ਪ੍ਰਯੋਗ ਹੈ, ਬਹੁਤ ਸਾਰੀ ਦਵਾਈਆਂ ਦੀ ਬਣਦੀ ਹੈ।
ਠੀਕ ਹੈ ਡਾਕਟਰ ਸਾਹਿਬ।
ਇਹਦੇ ਵਿੱਚ ਮੈਂ ਹੋਰ ਐਡ ਕਰਨਾ ਚਾਹਾਂਗਾ ਕਿ ਰੋ ਹਰਿਆਣੇ ਦਾ ਰੋਹਤਕ ਨਾਂ ਦਾ ਜਿਹੜਾ ਸ਼ਹਿਰ ਹੈਗਾ, ਉਹਦਾ ਨਾਂ ਸਰ ਰੋਹਿਤਕ ਦੇ ਨਾਂ 'ਤੇ ਹੀ ਪਿਆ।
ਹਾਂਜੀ, ਠੀਕ ਹੈ ਜੀ।
ਕਾਫੀ ਮਾਤਰਾ 'ਚ ਉੱਥੇ ਰੋਹਿੜਾ ਪੈਦਾ ਹੁੰਦਾ ਸੀਗਾ।
ਠੀਕ ਹੈ ਜੀ।
ਈਵਨ ਕਿ ਉੱਥੇ ਦੀ ਜਿਹੜੀ ਇੱਕ ਜਾਟ ਸੰਪਰਦਾਇ 'ਚ ਇੱਕ ਜਾਤੀ ਹੈਗੀ ਰੋਹਿਤਕ।
ਅੱਛਾ ਜੀ।
ਤੇ ਉਹਨਾਂ ਦੇ ਰਾਜਾ ਸੀ ਰੋਹਿਤਾ।
ਅੱਛਾ ਜੀ।
ਉਹ ਵੀ ਸਰ ਰੋਹਤਕ ਦੇ ਸੀਗੇ ਜੀ।
ਹਾਂਜੀ।
ਤੇ ਰੋਹਤਕ ਦਾ ਨਾਂ ਰੋਹਿੜੇ ਦੇ ਨਾਂ ਤੋਂ ਹੀ ਪਿਆ ਜੀ, ਇਸ ਕਰਕੇ ਇਹਦੀ ਕਾਫੀ ਮਹੱਤਤਾ ਮਿਲਦੀ ਹੈ। ਤੇ ਇਸ ਤੋਂ ਇਲਾਵਾ ਪੁਰਾਣਿਕ ਜਾਈਏ ਜਾਈ ਤਾਂ ਅਥਰਵੇਦ 'ਚ ਤੇ ਮਹਾਭਾਰਤ 'ਚ।
ਹਾਂਜੀ ਠੀਕ ਹੈ ਜੀ।
ਕਹਿੰਦੇ ਜਿੱਥੇ ਕੌਰਵਾਂ ਦੀ ਸੈਨਾ ਜਾਰੀ ਸੀਗੀਆਂ ਜੀ, ਉਹ ਰੋਹਿੜੇ ਜੰਗਲਾਂ ਵਿੱਚੋਂ ਲੰਘੀ ਸੀਗੀਆਂ, ਇਹ ਜ਼ਿਕਰ ਮਿਲਦਾ ਜੀ ਸਾਨੂੰ। ਯਾਨੀ ਕਿ ਰੋਹਿੜਾ ਇੱਕ ਪ੍ਰਾਚੀਨ ਰੁੱਖ ਹੈਗਾ ਤੇ ਬਹੁਤ ਮਾਤਰਾ 'ਚ ਇੱਥੇ ਪਾਇਆ ਜਾਂਦਾ ਸੀ।
ਠੀਕ ਹੈ ਜੀ।
ਇੱਥੇ ਉਹ ਵੀ ਲਿਖਿਆ ਕਿ ਪੰਜ ਨਦੀਆਂ ਦਾ ਪ੍ਰਦੇਸ਼, ਉੱਥੇ ਰੋਹੜਾ ਬਹੁਤ ਹੁੰਦਾ ਸੀ, ਯਾਨੀ ਕਿ ਪੰਚ ਗੰਗ ਦੇਸ਼, ਇਹਦਾ ਮਤਲਬ ਹੈ ਕਿ ਪੰਜ ਪੰਜਾਬ, ਜਿੱਥੇ ਪੰਜ ਤਰ੍ਹਾਂ ਦੀਆਂ ਨਦੀਆਂ ਸੀਗੀਆਂ, ਉਸ ਇਲਾਕੇ 'ਚ ਬਹੁਤ ਪਾਇਆ ਜਾਂਦਾ ਸੀ।
ਠੀਕ ਹੈ ਜੀ।
ਲੇਕਿਨ ਅੱਜ ਕੱਲ੍ਹ ਵਿਡੰਬਣਾ ਹੈਗੀ, ਇਹ ਖਤਮ ਹੋ ਗਿਆ ਸਰ।
ਹਾਂਜੀ।
ਤੇ ਸਾਡੀ ਆਯੁਰਵੇਦ 'ਤੇ ਸਾਨੂੰ ਤਾਂ ਇਹਦੀ ਜਿਹੜੀ ਸਾਲ ਛਾਲ ਯਾਨੀ ਕਿ ਸੱਕੇ ਇਹਦਾ ਪ੍ਰਯੋਗ ਹੁੰਦਾ ਸੀਗਾ, ਸਾਨੂੰ ਦੇਖਣ ਨੂੰ ਨਹੀਂ ਮਿਲਦਾ ਜੀ ਅੱਜ ਕੱਲ੍ਹ।
ਹਾਂਜੀ, ਬਿਲਕੁਲ ਸਰ, ਬਿਲਕੁਲ।
ਇੰਨੀ ਸਾਨੂੰ ਇਹਦੀ ਕਮੀ ਮਹਿਸੂਸ ਹੋ ਰਹੀ ਹੈ ਤੇ ਜਿਹੜੀ ਚੀਜ਼ ਮਿਲਦੀ ਹੈ, ਇਹ ਉਮੀਦ ਨਹੀਂ ਹੈ ਕਿ ਉਹ ਪਿਓਰ ਵੀ ਹੋਏਗੀ।
ਹਾਂਜੀ ਸਰ।
ਤੇ ਮੈਂ ਚਾਹਾਂਗਾ ਕਿ ਸਭੀ ਨੂੰ ਕਿ ਇਸ ਨੂੰ ਬਰਾਬਰ ਲਗਾਇਆ ਜਾਵੇ, ਬਹੁਤ ਮਾਤਰਾ 'ਚ ਆਪਣੇ ਖੇਤਾਂ 'ਚ ਲਗਾਇਆ ਜਾਵੇ ਤੇ ਇਸ ਨਾਲ ਇਹਦੀ ਜਿਹੜੀ ਹੈ ਬਚਾਓ ਹੋ ਸਕੇਗਾ ਔਰ ਇਹ ਪੁਨਰਜੀਵਿਤ ਹੋ ਜਾਏਗਾ ਜੀ ਤੇ ਆਯੁਰਵੇਦ ਨੂੰ ਇਹਦਾ ਬਹੁਤ ਫਾਇਦਾ ਹੋਏਗਾ ਜੀ।
ਹਾਂਜੀ, ਠੀਕ ਹੈ ਡਾਕਟਰ ਸਾਹਿਬ।
ਇਸ ਤੋਂ ਇਲਾਵਾ ਸਰ, ਮੈਂ ਹੁਣ ਤੁਸੀਂ ਪੁੱਛਿਆ ਕਿ ਇਹਦੇ ਪ੍ਰਯੋਗ ਕੀ ਨੇ, ਆਯੁਰਵੈਦਿਕ ਗੁਣ ਕੀ ਨੇ।
ਆਯੁਰਵੈਦਿਕ ਗੁਣ ਕੀ ਹੈ ਸਰ?
ਸਾਡੇ ਆਯੁਰਵੇਦ 'ਚ ਤਾਂ ਬਹੁਤ ਪ੍ਰਯੋਗ ਹੁੰਦਾ ਜੀ।
ਹਾਂਜੀ।
ਇਹਦਾ ਮੇਨ ਪ੍ਰਯੋਗ ਜਿਹੜਾ ਇੱਕ ਤਾਂ ਜੀ ਇਹ ਲਕੋਰੀਏ 'ਚ ਬਹੁਤ ਕੰਮ ਆਉਂਦਾ ਜੀ, ਲਕੋਰੀਆ।
ਅੱਛਾ ਜੀ। ਸਰ, ਕਿਹੜਾ ਪਾਰਟ ਯੂਜ਼ ਹੁੰਦਾ ਹੈ?
ਇਹਦੀ ਮੇਨ ਛਾਲ ਜਿਹੜੀ ਹੈ, ਸਕਿਨ ਬਾਰਕ ਜਿਹਨੂੰ ਤਣੇ ਦੀ ਛਾਲ ਕਹਿੰਦੇ ਜੀ, ਉਹ ਇਹਦਾ ਮੇਨ ਹੈ।
ਹਾਂਜੀ। ਠੀਕ ਹੈ ਜੀ।
ਇਹਦੀ ਜੜ ਦੀ ਛਾਲ ਵੀ ਕਿਤੇ ਪ੍ਰਯੋਗ ਹੁੰਦੀ ਹੈ, ਖਾਸ ਤੌਰ ਤੇ ਇਹਦਾ ਚਟਨੀ ਬਣਾ ਕੇ, ਇਹਦੇ ਜੜ ਦੀ ਛਾਲ ਦੀ ਚਟਨੀ ਬਣਾ ਕੇ ਖਾਈ ਜਾਂਦੀ ਹੈ ਉਹ ਖੂਨ ਦੀ ਕਮੀ 'ਚ।
ਠੀਕ ਹੈ ਡਾਕਟਰ ਸਾਹਿਬ।
ਇਸ ਤੋਂ ਇਲਾਵਾ ਸਰ, ਕਿਉਂਕਿ ਦੱਸਿਆ ਲਕੋਰੀਆ ਲੀਵਰ ਦੀ ਤਾਂ ਮਹਾਨ ਔਸ਼ਧੀ ਹੈ ਜੀ ਇਹ।
ਹਾਂਜੀ। ਠੀਕ ਹੈ ਜੀ।
ਤਿੱਲੀ ਸਪਲੀਨ ਜਿਹਨੂੰ ਕਹਿੰਦੇ ਜੀ, ਸਪਲੀਨ ਵੱਧ ਜਾਂਦੀ ਹੈ, ਤਿੱਲੀ ਵੱਧ ਗਈ ਜੀ, ਉਹਦੀ ਇੱਕ ਡਰੱਗ ਆਫ ਚੋਇਸ ਹੈ ਸਰ ਸਾਡੇ ਇਹ।
ਠੀਕ ਹੈ ਡਾਕਟਰ ਸਾਹਿਬ।
ਇਸ ਤੋਂ ਇਲਾਵਾ ਜੀ ਇਹਦੀ ਛਾਲ ਦਾ ਜਿਹੜਾ ਹੈ ਉਹ ਬੁਖਾਰ 'ਚ ਪ੍ਰਯੋਗ ਕੀਤੀ ਜਾਂਦੀ ਹੈ। ਇਹ ਸਿਫਲਿਸ ਲਈ ਵੀ ਬਹੁਤ ਜ਼ਰੂਰੀ ਹੈ ਜੀ, ਬਹੁਤ ਅੱਛੀ ਚੀਜ਼ ਹੈ ਸਭ।
ਅੱਛਾ ਜੀ। ਠੀਕ ਹੈ ਡਾਕਟਰ ਸਾਹਿਬ।
ਔਰ ਜੀ ਜਿਵੇਂ ਕਿ ਕਹਿੰਦੇ ਨਾ ਕਿ ਪੇਟ ਫੁੱਲ ਗਿਆ ਜੀ ਔਰ ਸਾਡਾ ਸਿਰੋਸਿਸ ਆਫ ਲੀਵਰ ਹੋ ਗਿਆ, ਜੇ ਇਸ ਨੂੰ ਸਹੀ ਤਰੀਕੇ ਨਾਲ ਪ੍ਰਯੋਗ ਕੀਤਾ ਜਾਵੇ, ਜਿਹੜੀ ਦਵਾਈਆਂ ਜਿਸ ਤਰੀਕੇ ਨਾਲ ਵੀ ਇਸ ਨੂੰ ਬਣਾਇਆ ਜਾਂਦਾ ਹੈ, ਤਾਂ ਸਿਰੋਸਿਸ ਆਫ ਲੀਵਰ ਵਾਸਤੇ ਜਾਂ hepatic hepatic hepatitis A B C, ਇਹਦਾ ਬਹੁਤ ਅੱਛਾ ਰਿਜ਼ਲਟ ਸਾਨੂੰ ਮਿਲੇਗਾ ਜੀ।
ਹਾਂਜੀ। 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 ਠੀਕ ਹੈ ਜੀ।
ਇਸ ਤੋਂ ਇਲਾਵਾ ਸਰ ਇਹਦਾ ਇਹਦੇ ਫੁੱਲ ਜਿਹੜੇ ਨੇ, ਉਹਦਾ ਚੂਰਨ ਬਣਾ ਕੇ ਜਾਂ ਉਹਦਾ ਕਾੜਾ ਬਣਾ ਕੇ ਜਾਂ ਰਸ ਕੱਢ ਕੇ ਉਹਦਾ, ਉਹ ਸ਼ੂਗਰ 'ਚ ਬਹੁਤ ਹੀ ਹੀ ਅੱਛੇ ਦੱਸੇ ਗਏ ਆ ਸਭ।
ਹਾਂਜੀ। ਹਾਂਜੀ। ਠੀਕ ਹੈ ਡਾਕਟਰ ਸਾਹਿਬ।
ਇਸ ਤੋਂ ਇਲਾਵਾ ਸਿਰ ਸਰਪੰਚ ਜੀ, ਇਹ ਯੂਰਿਨ ਔਰ ਲਿਊਕੋਡਰਮਾ ਜਿਵੇਂ ਦੱਸਿਆ, ਇਹਦੇ ਸੀਡ ਜਿਹੜੇ ਨੇ ਜੀ ਉਹ ਲੀਵਰ ਦੀ ਬਿਮਾਰੀਆਂ 'ਚ ਪ੍ਰਯੋਗ ਕੀਤੇ ਜਾਂਦੇ ਆ ਜੀ।
ਅੱਛਾ ਜੀ। ਠੀਕ ਹੈ ਡਾਕਟਰ ਸਾਹਿਬ।
ਹੈਪੇਟਾਈਟਿਸ ਸਿਰੋਸਿਸ ਲੀਵਰ ਲਈ ਤਾਂ ਡਰੱਗ ਆਫ ਚੋਇਸ ਦੱਸੀ ਗਈ ਸਭ।
ਠੀਕ ਹੈ ਜੀ।
ਇਹਦੇ ਚਾਰ ਤਰ੍ਹਾਂ ਦੇ ਫੁੱਲ ਹੁੰਦੇ, ਤਿੰਨ ਤਰ੍ਹਾਂ ਦਾ ਹੁੰਦਾ ਜੀ, ਪੀਲੇ, ਸੰਤਰੀ ਤੇ ਲਾਲ ਰੰਗ ਦਾ ਜੀ।
ਹਾਂਜੀ।
ਤੇ ਜੇ ਕਿਸੇ ਨੂੰ ਇਹਦੇ ਥੋੜ੍ਹੇ ਨੁਸਖੇ ਦੱਸਦਾ ਜੀ ਹੁਣ ਮੈਂ, ਨੁਸਖਿਆਂ 'ਤੇ ਸਰ ਜੇ ਸਭ ਤੋਂ ਡਾਇਬਟੀਜ਼ ਬਾਰੇ ਦੱਸੀਏ, ਕੱਲਾ ਰੋਹਿੜਾ ਦਾ ਦੇ ਨਾਲ ਜੇ ਆਪਾਂ ਕੁਟਜ, ਇੱਕ ਕਬੀਲਾ ਹੁੰਦਾ ਜੀ, ਕਬੀਲਾ ਸਪਤਪਰਨ ਆਪਣੇ ਬਹੁਤ ਹੁੰਦਾ ਸਭ, ਹਾਂ ਸਤਪਤੀਆ ਬੋਲਦੇ ਆ ਜੀ।
ਹਾਂਜੀ, ਨੁਸਖੇ ਦੱਸ ਦਿਓ। ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਸੱਤ ਪੱਤੀ, ਹਾਂਜੀ। ਹਾਂਜੀ।
ਇੱਕ ਸਾਲ ਹੁੰਦੇ, ਸਾਲ ਸਾਲ ਦਾ ਜਿਹਨੂੰ ਕਹਿੰਦੇ ਆ ਦਰਖਤ ਹੁੰਦਾ ਜੀ, ਹਾਂ ਬਹਿੜਾ ਜੀ।
ਸਾਲ ਦਾ ਦਰਖਤ, ਹਾਂਜੀ, ਬਿਲਕੁਲ। ਠੀਕ ਹੈ ਜੀ।
ਇਹਨਾਂ ਚਾਰ ਪੰਜ ਨੂੰ ਇਹਨਾਂ ਲੈ ਕੇ ਸਰ ਤੇ ਇਹਦਾ ਕਾੜਾ ਪੀਤਾ ਜਾਵੇ ਨਾ ਜੀ, ਇਹਦੀ ਬਾਰਕ ਜਿਵੇਂ ਉਹ ਹੈਗਾ ਆਪਣਾ ਬਹਿੜਾ ਦੱਸਿਆ, ਉਹਦਾ ਤਾਂ ਫਲ ਲੈਣਾ ਪਏਗਾ ਜੀ, ਕੁਟਜ ਦੀ ਬਾਰਕ ਲੈਣੀ ਪਏਗੀ, ਸਪਤਪਰਨ ਦੀ ਬਾਰਕ ਲੈਣੀ ਪਏਗੀ, ਸਾਲ ਦੀ ਬਾਰਕ, ਕਬੀਲੇ ਦਾ ਜਿਹੜਾ ਇੱਕ ਪਾਊਡਰ ਹੁੰਦਾ ਜੀ ਉਹ ਲੈਣਾ ਪਏਗਾ।
ਇਸ ਇਹਦੀ ਬਾਰਕ ਲੈਣੀ ਸਰ? ਅੱਛਾ ਜੀ। ਠੀਕ ਹੈ ਜੀ।
ਤੇ ਡਿਫਰੈਂਟ ਇਹ ਪੰਜੇ ਨੁਸਖੇ ਫਿਰ ਦੱਸ ਦਿੰਦਾ ਕਿ ਕਬੀਲਾ ਹੋ ਗਿਆ ਇੱਕ ਤਾਂ ਜੀ, ਕੁਟਜ ਹੋ ਗਿਆ, ਰੋਹਿੜਾ ਹੋ ਗਿਆ ਸਭ, ਸਪਤਪਰਨ ਔਰ ਸ਼ਾਲ ਔਰ ਬਹਿੜਾ, ਇਹਨਾਂ ਦਾ ਕਾੜਾ ਸਰ ਜੇ ਕੋਈ ਮਿੱਤਰ ਬਣਾ ਕੇ ਪੀ ਸਕਦਾ ਹੈ ਤਾਂ ਉਸ ਨੂੰ ਡਾਇਬਟੀਜ਼ ਨੂੰ ਫਾਇਦਾ ਮਿਲੇਗਾ ਸਰ, ਪੀਏ ਇਸ ਨੂੰ ਬਣਾ ਕੇ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਡਾਕਟਰ ਸਾਹਿਬ।
ਇਸ ਲਈ ਚਮੜੀ ਦੇ ਰੋਗਾਂ 'ਚ ਇਹਦਾ ਇੱਕ ਇਸ਼ਨਾਨ ਕਰਾਉਂਦੇ ਹਾਂ ਅਸੀਂ।
ਅੱਛਾ, ਇਸ਼ਨਾਨ ਕਰਾਉਂਦੇ ਆ।
ਹਾਂ, ਚਮੜੀ ਦੇ ਰੋਗਾਂ 'ਚ ਇਸ ਇਹਦੇ ਕਾੜੇ ਨਾਲ ਮੰਨ ਲਓ ਦੋ ਕਿਲੋ ਕਾੜਾ ਬਣਾਇਆ, ਬਾਲਟੀ 'ਚ ਪਾ ਕੇ ਉਹਦੇ ਨਾਲ ਇਸ਼ਨਾਨ ਕੀਤਾ ਜਾਵੇ, ਤਾਂ ਚਮੜੀ ਦੇ ਲਗਭਗ ਸਾਰੇ ਰੋਗ ਠੀਕ ਹੁੰਦੇ ਜੀ, ਖਾਸ ਤੌਰ ਤੇ ਲਿਊਕੋਡਰਮਾ।
ਹਾਂਜੀ। ਅੱਛਾ, ਠੀਕ ਹੈ ਡਾਕਟਰ ਸਾਹਿਬ।
ਇਹਦੇ 'ਚ ਵੀ ਉਹੀ ਹੈ ਕਿ ਇਹਦਾ ਰੋਹਿਤਕ ਦੀ ਛਾਲ, ਕੱਥਾ, ਖੈਰ ਜਿਹਨੂੰ ਕਹਿ ਦਿੰਦੇ ਹਾਂ ਜੀ, ਤੇ ਅਮਲਤਾਸ, ਅਰਜੁਨ, ਲੋਧਰ, ਕੁਟਜ ਤੇ ਕਰੌਂਦਾ, ਇਹਨਾਂ ਨੂੰ ਸਾਰਿਆਂ ਨੂੰ ਲੈ ਕੇ ਇਹਨਾਂ ਦਾ ਦਰੜਾ ਕਰਕੇ ਕਾੜਾ ਬਣਾ ਕੇ ਜੇ ਇਸ ਨਾਲ ਇਸ਼ਨਾਨ ਕੀਤਾ ਜਾਵੇ ਸਰ, ਤਾਂ ਉਹਦਾ ਸਕਿਨ ਦੀ ਡਿਜੀਜ਼ ਠੀਕ ਹੋ ਜਾਂਦੀ।
ਹਾਂਜੀ, ਖੈਰ, ਹਾਂਜੀ। ਠੀਕ ਹੈ ਜੀ। ਅੱਛਾ ਜੀ।
ਜੜ ਕੀ ਛਾਲ ਜਿਹੜੀ ਹੈ, ਉਹਦੀ ਚਟਨੀ ਬਣਾ ਕੇ ਖੂਨ ਦੀ ਕਮੀ 'ਚ ਜਿਹੜਾ ਮੈਂ ਦੱਸਿਆ ਤੁਹਾਨੂੰ ਪ੍ਰਯੋਗ ਕੀਤਾ ਕੀਤਾ ਜਾਂਦਾ।
ਠੀਕ ਹੈ ਜੀ।
ਇਸ ਕਰਕੇ ਇਹਦਾ ਕਾਫੀ ਜ਼ਿਆਦਾ ਪ੍ਰਯੋਗ ਹੈ ਸਰ ਸਾਡੇ ਆਯੁਰਵੇਦ ਵਿੱਚ।
ਠੀਕ ਹੈ ਜੀ।
ਔਰ ਇਸ ਤੋਂ ਇਲਾਵਾ ਇਹਦੀ ਬਹੁਤ ਸਾਰੀ ਦਵਾਈਆਂ ਆਯੁਰਵੇਦ 'ਚ ਬਣਦੀਆਂ, ਜਿਵੇਂ ਕਿ ਰੋਹਿਤ ਕਾ ਰਿਸ਼ਟ।
ਠੀਕ ਹੈ ਜੀ।
ਕਿਸੇ ਨੂੰ ਵੀ ਲੀਵਰ ਡਿਜੀਜ਼ ਹੁੰਦੀ ਹੈ ਸਰ, ਅਸੀਂ ਸਭ ਨੂੰ ਰੋਹਿਤ ਕਾ ਰਿਸ਼ਟ ਪਿਲਾਉਂਦੇ ਹਾਂ।
ਰੋਹਿਤ ਕਾ ਰਿਸ਼ਟ।
ਰੋਹਿਤ ਕਾ ਰਿਸ਼ਟ ਵੀਹ ਐਮ ਐਲ ਲੈ ਕੇ ਜੀ, ਯਾਨੀ ਕਿ ਚਾਰ ਪੰਜ ਚਮਚ ਲੈ ਕੇ ਉਹਨੇ ਬਰਾਬਰ ਦਾ ਪਾਣੀ ਪਾ ਕੇ ਖਾਣੇ ਤੋਂ ਅੱਧੇ ਘੰਟੇ ਬਾਅਦ ਜੇ ਪੀਤਾ ਜਾਵੇ ਤਾਂ ਇਹ ਬਣੀ ਬਣਾਈ ਮਿਲਦੀ ਹੈ, ਅੱਛੀ ਕੰਪਨੀਆਂ ਦੀ ਮਿਲ ਜਾਂਦੀ ਹੈ।
ਠੀਕ ਹੈ ਜੀ। ਹਾਂਜੀ। ਅੱਛਾ ਜੀ।
ਉਹ ਜੇ ਪੀਤਾ ਜਾਵੇ ਤਾਂ ਉਹਦਾ ਲੀਵਰ ਦੀ ਜਿਹੜੀ ਵੀ ਸਮੱਸਿਆ ਕਿ ਮੇਰਾ ਲੀਵਰ ਖਰਾਬ ਹੈ, ਲੀਵਰ ਨਹੀਂ ਕੰਮ ਕਰਦਾ ਮੇਰਾ, ਤੇ ਇੱਕੋ ਦਵਾਈ ਰਾਮਬਾਣ ਮੈਂ ਦੱਸ ਦਿੰਦਾ ਤੁਹਾਨੂੰ ਜੀ ਕਿ ਆਰੋਗਿਆਵਰਧਨੀ ਦੀ ਗੋਲੀ ਤੇ ਰੋਹਿਤ ਕਾ ਰਿਸ਼ਟ, ਆਰੋਗਿਆਵਰਧਨੀ ਦੀ ਟੇਬਲੇਟ ਤੇ ਰੋਹਿਤ ਕਾ ਰਿਸ਼ਟ ਨਾਂ ਦੀ ਦਵਾਈ ਪੀਣ ਦੀ, ਇਹ ਜੇ ਦੋ ਕੁ ਮਹੀਨੇ ਪੀ ਲੇ ਤਾਂ ਲੀਵਰ ਜਿੰਨਾ ਵੀ ਮਤਲਬ ਕੰਪੈਟੀਬਲ ਨਹੀਂ ਹੈ ਤਾਂ ਸਰ ਆਪਣੇ ਕੰਮ ਤੇ ਲੱਗ ਜਾਏਗਾ ਦੁਬਾਰਾ, ਉਹ ਸਹੀ ਹੋ ਜਾਏਗਾ ਸਭ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹੂੰ। ਹੂੰ। ਠੀਕ ਹੈ ਜੀ।
ਇਸ ਤਰ੍ਹਾਂ ਇਹ ਰੋਹਿਤ ਕਾ ਘ੍ਰਿਤ ਬਣਦਾ ਇਹਦਾ ਘਿਓ ਨਾਲ, ਮਤਲਬ ਰੋ- ਰੋਹਿੜੀ ਦੀ ਛਾਲ ਨੂੰ ਘਿਓ 'ਚ ਪਕ- ਘਿਓ 'ਚ ਪਕਾ ਕੇ ਉਹ ਵੀ ਸਾਡੀ ਲੀਵਰ ਦੇ ਤਿੱਲੀ ਦੇ ਰੋਗਾਂ 'ਚ ਪ੍ਰਯੋਗ ਹੁੰਦਾ ਜੀ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਤੇ ਰੋਹਿਤ ਕਾ ਦੀ ਕਾੜਾ, ਇਸ ਮੈਂ ਅੱਠ ਨੌ ਚੀਜ਼ਾਂ ਜਿਵੇਂ ਦੱਸਿਆ ਹੁਣ ਤੁਹਾਨੂੰ, ਇਹ ਰਲਾ ਕੇ ਪੀਤਾ ਜਾਵੇ ਤਾਂ ਇਹ ਜਿਗਰ ਦੀ ਤਾਂ ਬੈਸਟ ਦਵਾਈ ਹੈ ਸਭ। ਇਸ ਲਈ ਜਿਹੜੇ ਮੈਂ ਫਾਰਮੂਲੇ ਦੱਸੇ ਤੁਹਾਨੂੰ, ਰੋਹਿਤ ਕਾ ਰਿਸ਼ਟ ਆਰੋਗਿਆਵਰਧਨੀ ਨਾਂ ਦੀ ਦਵਾਈ ਤਾਂ ਹਰ ਬੰਦਾ ਜਿਹਦਾ ਵੀ ਲੀਵਰ ਕਮਜ਼ੋਰ ਹੈ ਜਾਂ ਭੁੱਖ ਨਹੀਂ ਲੱਗਦੀ ਤੇ ਸਰ ਉਹ ਪ੍ਰਯੋਗ ਕਰ ਸਕਦਾ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ।
ਇਸ ਲਈ ਰੋਹੜਾ ਇੱਕ ਬਹੁਤ ਕੀਮਤੀ ਦਵਾਈ ਹੈ ਸਭ।
ਠੀਕ ਹੈ ਜੀ।
ਤੇ ਇਹਦੀ ਟਿੰਬਰ ਜਿਹੜੀ ਹੈ ਉਹ ਕਹਿੰਦੇ ਕਿ ਸੌ ਸਾਲ ਤੱਕ ਇਹਦਾ ਜਿਹੜਾ ਬਣਿਆ ਫਰਨੀਚਰ ਜਿਹੜਾ ਖਰਾਬ ਨਹੀਂ ਹੁੰਦਾ ਸਰ। ਇਸ ਲਈ ਬਹੁਤ ਇਫੈਕਟਿਵ ਦਵਾਈ ਹੈ ਸਰ ਜੀ।
ਠੀਕ ਹੈ ਡਾਕਟਰ ਸਾਹਿਬ, ਤਾਂ ਹੀ ਇਹਨੂੰ ਮਾਰਵਲ ਟੀਕ ਬੋਲਦੇ ਵੀ ਮਤਲਬ ਮਸ਼ਹੂਰ ਆ ਰਾਜਸਥਾਨ 'ਚ। ਹਾਂਜੀ।
ਹਾਂ ਜੀ, ਹਾਂ।
ਤੇ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਰਹੂੜੇ ਬਾਰੇ ਜਾਣਕਾਰੀ ਦੇਣ ਦਾ।
Thank you sir.
ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਰਹੂੜੇ ਬਾਰੇ ਕਿੰਨੇ ਆਯੁਰਵੈਦਿਕ ਹਿਸਾਬ ਨਾਲ ਕਿੰਨੇ ਗੁਣਕਾਰੀ ਹੈਗਾ, ਪਰ ਸਾਡੀ ਜਿਹੜੀ ਪੰਜਾਬ ਦੀ ਤਰਾਸਦੀ ਹੈਗੀ, ਅਸੀਂ ਆਲਮੋਸਟ ਉਹਨੂੰ ਐਕਸਟੈਂਸ਼ਨ ਰੈੱਡ ਲਾਈਨ 'ਚ ਲਿਆ ਚੁੱਕੇ ਹਾਂ ਇਸ ਸਮੇਂ 'ਚ। ਸਾਨੂੰ ਜਿਹੜੇ ਸਾਡੇ ਡਰਾਈ ਇਲਾਕੇ ਆ, ਉਹਨਾਂ ਇਲਾਕਿਆਂ 'ਚ ਹੁੰਦਾ ਇਹ, ਘੱਟ ਪਾਣੀ 'ਚ ਹੋਣਾ ਰੁੱਖ ਆ, ਅਤੇ ਸਾਨੂੰ ਪੰਜਾਬ 'ਚ ਅਸੀਂ ਸਰਵੇ ਜਿਹੜਾ ਜਿੰਨਾ ਕੀਤੇ ਸਾਨੂੰ ਇਹ ਬਹੁਤ ਘੱਟ ਦਿਖਿਆ ਮਤਲਬ, ਅਤੇ ਮਤਲਬ ਕੀ ਇੱਕ ਅੱਧਾ ਕਿਸੇ ਪਿੰਡ 'ਚ ਖੜ੍ਹਾ ਤਾਂ ਖੜ੍ਹਾ, ਅਦਰਵਾਈਜ਼ ਇਹ ਸਾਡੇ ਜਮਾਂ ਸਾਡੇ ਵਿਰਾਸਤ ਜਿਹੜੀ ਆ ਇਹ ਸਾਡੇ ਹੱਥੋਂ ਨਿਕਲ ਚੁੱਕੀ ਆ। ਮਤਲਬ ਸਾਡੇ ਪੰਜਾਬ ਦਾ ਇੱਕ ਭਾਮੀਆਂ ਪਿੰਡ ਵਿੱਚ ਗੁਰਦੁਆਰਾ ਸ਼੍ਰੀ ਅਣਜਾਣ ਰੁੱਖ ਸਾਹਿਬ ਮੌਜੂਦ ਆ, ਉਹ ਕਿਸੇ ਨੂੰ ਪਤਾ ਨਹੀਂ ਲੱਗ ਰਿਹਾ ਸੀ ਰੁੱਖ ਕਿਹੜਾ। ਜਦੋਂ ਅਸੀਂ ਇਹਨੂੰ ਦੇਖਿਆ ਜਾ ਕੇ ਤਾਂ ਉਹ ਰਹੂੜੇ ਦਾ ਰੁੱਖ ਆ, ਮਤਲਬ ਉਹ ਰਹੂੜਾ ਸਾਹਿਬ ਬੋਲਦੇ ਉਹਨੂੰ, ਮਤਲਬ ਅਸੀਂ ਕਹਿ ਸਕਦੇ ਹਾਂ ਜਿਵੇਂ ਅਸੀਂ ਬਾਕੀ ਫਲਾਈ ਸਾਹਿਬ, ਜੰਡ ਸਾਹਿਬ ਆਪਾਂ ਰਿਗਾਰਡ ਕਰਦੇ ਰੁੱਖਾਂ ਦਾ, ਇਸ ਤਰ੍ਹਾਂ ਅਸੀਂ ਰਹੂੜਾ ਸਾਹਿਬ ਵੀ ਉਹਨੂੰ ਬੋਲ ਸਕਦੇ, ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਉਹ ਰੁੱਖ ਰਹੂੜੇ ਦਾ ਹੈਗਾ। ਉਹ ਸਾਨੂੰ ਇੰਡੀਕੇਟ ਕਰਦਾ ਵੀ ਸਾਡੇ ਪੰਜਾਬ ਦਾ ਇਹ ਵਿਰਾਸਤੀ ਰੁੱਖਾਂ 'ਚੋਂ ਆਉਂਦਾ ਹੈਗਾ। ਤਾਂ ਇਸ ਲਈ ਇਹ ਜਿਹੜੀ ਪ੍ਰਕਿਰਿਆ ਸ਼ੁਰੂ ਹੋਈ ਉੱਨੀ ਸੌ ਸੱਠ ਤੋਂ ਸ਼ੁਰੂ, ਜਦੋਂ ਸਾਡੇ ਪੰਜਾਬ ਦੇ ਵਿੱਚ ਹਰੀ ਕ੍ਰਾਂਤੀ ਆਈ, ਉਸ ਸਮੇਂ ਸਾਡੇ ਜਿਹੜੇ ਟਿੱਬੇ ਹੁੰਦੇ ਸੀਗੇ ਤਾਂ ਉਹ ਸਾਡੇ ਟਿੱਬੇ ਨੂੰ ਅਸੀਂ ਮਤਲਬ ਕਹਿੰਦਾ ਪੂਰਾ ਪੂਰਾ ਕੀਤਾ, ਟਿੱਬੇ ਨੂੰ ਪੂਰਤਾ ਸੀ, ਸਾਰਾ ਜ਼ਮੀਨ ਨੂੰ ਸਾਰਾ ਸੈੱਟ ਕੀਤਾ ਖੇਤੀ ਵਾਸਤੇ। ਤਾਂ ਬਹੁਤ ਵੱਡੇ ਲੈਵਲ ਦੇ ਉਸ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਦਰਖਤ ਨਿਕਲ ਚੁੱਕੇ ਆ। ਸਾਡਾ ਜਿਹੜਾ ਜੰਗਲਾਂ ਦਾ ਰਕਬਾ ਤਿੰਨ ਪੁਆਇੰਟ ਸੱਤ ਪਰਸੈਂਟ ਸਿਰਫ ਹੈਗਾ। ਅਤੇ ਹੁਣ ਅਸੀਂ ਜਿਵੇਂ ਕੱਲ੍ਹ ਅਸੀਂ ਫਾਜ਼ਿਲਕਾ ਸਾਡਾ ਟੂਰ ਸੀ, ਅਸੀਂ ਦੇਖਿਆ ਵੀ ਅਸੀਂ ਦੋ ਸੌ ਕਿਲੋਮੀਟਰ ਦਾਇਰਾ ਅਸੀਂ ਖੁਦ ਗੱਡੀ 'ਚ ਘੁੰਮਿਆ, ਸਾਨੂੰ ਪਹਾੜੀ ਕਿੱਕਰ ਤੋਂ ਇਲਾਵਾ ਉੱਥੇ ਕੁਛ ਨਹੀਂ ਦਿਖਿਆ।
ਕੋਈ ਵੀ ਰੁੱਖ ਸਾਨੂੰ ਜੰਡ ਤੋਂ ਇਲਾਵਾ, ਜੰਡ ਵੀ ਸਾਨੂੰ ਉਹ ਦਿਖਿਆ ਜਿਹੜੇ ਕਿ ਲੋਕਾਂ ਨੇ ਕੱਪੜਾ ਬੰਨ੍ਹ ਕੇ ਮੰਦਰ ਬਣਾ ਕੇ ਜੰਡ ਬਚਾਏ ਹੋਏ, ਅਦਰਵਾਈਜ਼ ਕੋਈ ਜੰਡ ਦਾ ਰੁੱਖ ਇਸ ਤਰ੍ਹਾਂ ਕੋਈ ਕਿਸੇ ਦੇ ਖੇਤ 'ਚ ਨਹੀਂ, ਕਿਤੇ ਨਹੀਂ ਹੈਗਾ। ਇਹ ਸਾਡੇ ਪੰਜਾਬ ਦੀ ਦੋ ਸੌ ਕਿਲੋਮੀਟਰ ਦੀ ਤਰਾਸਦੀ ਹੈ, ਮਤਲਬ ਸਿਸਟਮ ਦੇ ਇੰਨਾ ਇੰਨਾ ਬੁਰੇ ਹਾਲ ਥੱਲੇ ਹੋ ਚੁੱਕਿਆ। ਬਾਕੀ ਅੱਗਾਂ ਲਾ ਕੇ ਅਸੀਂ ਬਹੁਤ ਵੱਡੇ ਲੈਵਲ ਦੇ ਰੁੱਖ ਜਿਹੜੇ ਬਚੇ ਹੋਏ ਉਹ ਵੀ ਅਸੀਂ ਮਤਲਬ ਕਹਿਣ ਦਾ ਉਹਨੂੰ ਅੱਗਾਂ ਲਾ ਕੇ ਉਹਨੂੰ ਉਹਨੂੰ ਮਤਲਬ ਪ੍ਰੈਸ਼ਰ 'ਚ ਲਿਆਂਦਾ, ਉਹਨੂੰ ਇੱਕ ਸਟ੍ਰੈਸ 'ਚ ਲਿਆਂਦਾ। ਉਹ ਕਿੰਨੀ ਕੁ ਉਮਰ ਕੱਟਣਗੇ ਸਟ੍ਰੈਸ 'ਚ ਆ ਕੇ, ਉਹ ਰੱਬ ਜਾਣਦਾ। ਜਿਵੇਂ ਨਿੰਮ ਦੀ ਆਪਾਂ ਚਰਚਾ ਕੀਤੀ ਪਹਿਲਾਂ, ਨਿੰਮ ਇੰਨੇ ਕੁ ਸਟ੍ਰੈਸ ਇਸ ਸਮੇਂ ਆ ਚੁੱਕਿਆ, ਪਾਣੀ ਦੇ ਥੱਲੇ ਜਾਣ ਦੀ ਸਟ੍ਰੈਸ 'ਚ ਆ, ਉਹਨੂੰ ਅੱਗਾਂ ਦਾ ਸਟ੍ਰੈਸ ਆ। ਇਸ ਲਈ ਨਿੰਮ ਸਾਡੇ ਇਹ ਤੁਸੀਂ ਮੰਨ ਕੇ ਚਲੋ ਇੰਨੀਆਂ ਕੁ ਨਿੰਮਾਂ ਸੁੱਕੀਆਂ ਅਸੀਂ ਜਦੋਂ ਘੁੰਮਦੇ ਹਾਂ ਪਿੰਡਾਂ ਦੇ ਵਿੱਚ, ਉਸ ਇਹ ਸਟ੍ਰੈਸ ਦਾ ਕਾਰਨ ਹੀ ਹੈਗਾ। ਇਸ ਲਈ ਸਾਨੂੰ ਰੁੱਖ ਇਹ ਪ੍ਰਤੀ ਜਾਗਰੂਕ ਹੋਣ, ਚਿੰਤਨ ਕਰਨਾ ਪੈਣਾ ਵੀ ਸਾਡੇ ਰੁੱਖ ਜਿਹੜੇ ਹੈਗੇ ਆ ਪੰਜਾਬ ਦੇ ਜਿਹੜੇ ਬਚੇ ਹੋਏ, ਉਹਨੂੰ ਕਿਵੇਂ ਕਿਵੇਂ ਬਚਾਉਣਾ, ਉਹਨਾਂ ਨੂੰ ਅੱਗਾਂ ਤੋਂ ਬਚਾਉਣਾ ਪੈਣਾ, ਉਹਨੂੰ ਪਾਣੀ ਜਿਹੜਾ ਪਾਣੀ ਦੀ ਸਾਧਨਾ ਸਾ- ਦੇਣਾ ਪੈਣਾ ਉਹਨਾਂ ਰੁੱਖਾਂ ਨੂੰ, ਤਾਂ ਤਾਂ ਜਾ ਕੇ ਬਚਣਗੇ, ਨਹੀਂ ਤਾਂ ਸਾਡੇ ਪੰਜਾਬ ਦੇ ਵਿੱਚ ਜਿਹੜੇ ਬਚੇ ਰੁੱਖ ਆ ਖਤਮ ਹੋ ਜਾਣੇ। ਇਸ ਲਈ ਅੱਜ ਜਿਹੜੀ ਰਹੂੜੇ ਬਾਰੇ ਚਰਚਾ ਕੀਤੀ ਆ, ਉਹ ਪੰਜਾਬ ਦਾ ਵਿਰਾਸਤੀ ਰੁੱਖ ਆ ਤੇ ਉਹਨੂੰ ਜਿਹੜੇ ਵੀ ਪਿੰਡ 'ਚ ਬਚਿਆ ਹੋਇਆ ਉਹਨੂੰ ਮਤੇ ਪਾ ਕੇ ਉਹਨੂੰ ਬਿਲਕੁਲ ਇੱਕ ਸਿੰਪਲ ਰੁੱਖ, ਹੁਣ ਤੇ ਸਿੰਪਲ ਰੁੱਖ ਹੀ ਕਹਿ ਸਕਦੇ ਕਿਉਂਕਿ ਕਿਸੇ ਬਚਿਆ ਹੀ ਨਹੀਂ ਹੈਗਾ। ਇਸ ਲਈ ਅਸੀਂ ਹੁਣ ਸਾਡੀ ਰਾਉਂਡ ਗਲਾਸ ਫਾਊਂਡੇਸ਼ਨ ਸੰਸਥਾ ਜਿਹੜੀ ਹੈਗੀ, ਇਹਨੂੰ ਬੀਜਾਂ ਨੂੰ ਮੰਗਵਾਉਣਾ ਤੁਹਾਨੂੰ ਰਾਜਸਥਾਨ 'ਚ ਪਿਆ, ਤੁਹਾਡੇ ਪੰਜਾਬ 'ਚ ਹੈ ਹੀ ਨਹੀਂ ਹੈਗਾ। ਇਹਨੂੰ ਰਾਜਸਥਾਨ 'ਚੋਂ ਬੀਜਾਂ ਨੂੰ ਮੰਗਾਇਆ ਹੈਗਾ। ਅਸੀਂ ਹੁਣ ਅਸੀਂ ਹੁਣ ਸ਼ੁਰੂ ਕਰਾਂਗੇ ਜੁਲਾਈ ਅਗਸਤ ਵਿੱਚ ਇਹਦੇ ਬੂਟੇ ਤੁਹਾਨੂੰ ਅਸੀਂ ਰੂੜੇ ਦੇ ਦੇ ਸਕਾਂਗੇ। ਕਿਸਾਨਾਂ ਨੂੰ ਬੇਨਤੀ ਹੱਥ ਬੰਨ੍ਹ ਕੇ ਵੀ ਰੂੜੇ ਦੇ ਰੁੱਖ ਡਾਕਟਰ ਸਾਹਿਬ ਨੇ ਦੱਸਿਆ ਕਿੰਨੇ ਗੁਣਕਾਰੀ ਆ, ਜੇ ਹੋਣਗੇ ਤਾਂ ਹੀ ਉਹਦੇ ਗੁਣਾਂ ਨੂੰ ਆਪਾਂ ਵਰਤ ਸਕਦੇ ਹੈਗੇ ਆ ਮਤਲਬ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਜਿਹੜੀ ਪੰਜਾਬ ਦੀ ਧਰਤੀ ਕਿਸੇ ਸਮੇਂ 'ਚ ਰੁੱਖਾਂ ਦੀ ਧਰਤੀ ਸੀਗੀ, ਤਾਂ ਅਸੀਂ ਕਿੰਨੇ ਇਸ ਟੌਪਿਕ ਕਵਰ, ਕਿੰਨੇ ਗੁਰੂ ਘਰ ਕਵਰ ਕੀਤੇ, ਸਾਰਾ ਮੈਂਸ਼ਨ ਕਰਦੇ ਜਾ ਰਹੇ ਹਾਂ, ਉਹ ਦੇਖ ਰਹੇ ਹਾਂ ਸਾਰਾ ਅਸੀਂ। ਇਸ ਲਈ ਸਾਨੂੰ ਸਾਨੂੰ ਸਮੇਂ ਦੀ ਲੋੜ ਹੈਗੀ ਹੈ, ਮੰਗ ਆ ਹੁਣ ਸਮੇਂ ਦੀ, ਆਪਾਂ ਇਹਨਾਂ ਵਿਰਾਸਤੀ ਰੁੱਖਾਂ ਨੂੰ ਦੁਬਾਰਾ ਜ਼ਮੀਨਾਂ 'ਚ ਲਾਈਏ। ਤੇ ਡਾਕਟਰ ਸਾਹਿਬ ਦਾ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ। ਡਾਕਟਰ ਸਾਹਿਬ ਲਗਾਤਾਰ ਸਾਨੂੰ ਉਹਦੇ ਆਯੁਰਵੈਦਿਕ ਗੁਣਾਂ ਬਾਰੇ ਦੱਸਦੇ ਆ, ਸਾਨੂੰ ਵੀ ਬਹੁਤ ਸਾਰੀ ਨੌਲੇਜ ਮਿਲਦੀ ਹੈ, ਸਾਡੇ ਸਰੋਤਿਆਂ ਨੂੰ ਨੌਲੇਜ ਮਿਲ ਰਹੀ ਹੈ। ਤੇ ਡਾਕਟਰ ਸਾਹਿਬ ਦਾ ਇੱਕ ਨਿਰੋਗ ਕਾਇਆ ਪੰਚਕਰਮਾ ਸੈਂਟਰ ਆ ਜ਼ਿਲ੍ਹਾ ਪਟਿਆਲਾ, ਜੇ ਕਿਸੇ ਨੇ ਭਿਆਨਕ ਰੋਗ ਰੋਗ ਹੋਵੇ, ਕੋਈ ਵੀ ਡਿਜ਼ੀਜ਼ ਹੋਵੇ, ਡਾਕਟਰ ਸਾਹਿਬ ਸੰਪਰਕ ਨੰਬਰ ਦਿੱਤਾ ਹੋਇਆ ਸੰਪਰਕ ਵਾਸਤੇ, ਇਹ free of cost service doctor ਸਾਹਿਬ ਦੀ ਹੈਗੀ ਆ। ਤਾਂ ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਧਰਤੀ ਰੁੱਖਾਂ ਦੀ ਧਰਤੀ, ਇੱਥੇ ਜੇ ਆਪਣੇ ਲੋਕਾਂ ਲੋਕ ਮਨ ਬਣਾ ਲੈਣ ਵੀ ਅਸੀਂ ਕੁਛ ਚੇਂਜ ਕਰਨਾ, ਤਾਂ ਇੱਥੇ ਸਾਡੇ ਪੰਜਾਬ ਦੀ ਇੰਨੀ ਸ਼ਮਤਾ ਕਿ ਅਸੀਂ ਚੇਂਜ ਕਰ ਸਕਦੇ ਹਾਂ, ਪਰ ਉਹ ਮਨ ਸਾਨੂੰ ਬਣਾਉਣਾ ਪੈਣਾ। ਸਮੇਂ ਦੀ ਬਹੁਤ ਕਮੀ ਹੈ ਸਾਡੇ ਲਈ, ਤਾਂ ਹਰ ਰੋਜ਼ ਹੀ ਧਰਤੀ ਦਿਵਸ ਆ, ਹਰ ਰੋਜ਼ ਹੀ ਵਾਤਾਵਰਨ ਦਿਵਸ ਆ, ਲਗਾਤਾਰ ਲੱਗੇ ਸਾਡਾ ਸਾਡਾ ਸਾਥ ਦਿਓ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।